ਅਵਾਰਾ ਪਸ਼ੂਆਂ ਦੀ ਸਮੱਸਿਆ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਗਊ ਸੈਸ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇੱਕ ਗੱਲ ਦਾ ਸ਼ਹਿਰ ਵਾਸੀਆਂ ਨੂੰ, ਜਥੇਬੰਦੀਆਂ ਨੂੰ ਵਿਸ਼ਵਾਸ ਦਿਵਾ ਸਕਦੇ ਹਾਂ ਵੀ ਅਸੀਂ ਗੁਰੂ ਘਰ ਚੋਂ ਅਰਦਾਸ ਕਰਕੇ ਚੱਲੇ ਹਾਂ, ਅਸੀਂ ਪਿੱਠ ਨਹੀਂ ਲੱਗਣ ਦਿੰਦੇ ਤੁਹਾਡੀ, ਤੇ ਇਹ ਤੁਹਾਡੇ ਨਾਲ ਵਾਅਦਾ ਦੀਆਂ ਗੱਲਾਂ ਨੇ ਉਹਨਾਂ ਵਾਸਤੇ ਪੁੱਛੋ। ਅਸੀਂ ਭੁੱਖ ਖੱਟਣ ਵਾਲੇ ਆ, ਅਸੀਂ ਇਹਨਾਂ ਲਈ ਕੁਰਬਾਨੀ ਦੇਣ ਨੂੰ ਤਿਆਰ ਬੈਠੇ ਆ ਸਰਦੂਲਗੜ੍ਹ ਦੇ ਲੋਕਾਂ ਲਈ।
ਆਪਣੇ ਜ਼ਿਲ੍ਹਾ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਭੁੱਖ ਹੜਤਾਲਾਂ ਸ਼ੁਰੂ ਕੀਤੀਆਂ ਜਾਣ ਤਾਂ ਕਿ ਸਰਕਾਰ ਦੇ ਕੰਨਾਂ 'ਚ ਜੂੰ ਸਰਕੇ।
ਇਹ ਸੰਘਰਸ਼ ਵੀ ਜੇ ਲੋਕਾਂ ਨੇ ਪਹਿਲਾਂ ਵਾਂਗੂ ਵਿੱਢ ਲਿਆ ਤਾਂ ਜਿੱਤਿਆ ਜਾਊ ਜੀ, ਪਰ ਲੋਕਾਂ ਦਾ ਸਾਥ ਚਾਹੀਦਾ, ਲੋਕਾਂ ਦੇ ਸਾਥ ਨਾਲ ਹੀ ਸਾਰਾ ਕੁਝ ਹੁੰਦਾ ਹੈ।
ਸਰਕਾਰ ਦੇ ਵਿੱਚੋਂ ਤੇ ਕੀ ਇਹ ਮੈਸੇਜ ਹੈ ਜਿਹੜਾ ਸਰਕਾਰ ਤੱਕ ਪਹੁੰਚਾਉਂਗੇ?
ਦੇਖੋ, ਜਿੰਨੀ ਮੇਰੀ ਸਰਕਾਰ ਦੇ ਵਿੱਚ ਡਿਊਟੀ ਹੈ, ਜਿੰਨਾ ਮੇਰਾ ਰੁਤਬਾ ਹੈ, ਮੈਂ ਜ਼ਰੂਰ ਕੋਸ਼ਿਸ਼ ਕਰਾਂ।
ਜੀ ਤੁਸੀਂ ਜੁੜੇ ਹੋ ਨਵੀਂ ਵੀਡੀਓ ਦੇ ਨਾਲ। ਤੇ ਜਿਹੜਾ ਦੋ ਨੌਜਵਾਨਾਂ ਵੱਲੋਂ ਭੁੱਖ ਹੜਤਾਲ ਦਾ ਐਲਾਨ ਕੀਤਾ ਗਿਆ ਸੀ ਅਵਾਰਾ ਪਸ਼ੂਆਂ ਦੇ ਮੁੱਦੇ ਨੂੰ ਲੈ ਕੇ, ਅੱਜ ਉਹ ਦੂਸਰੇ ਦਿਨ ਦੇ ਵਿੱਚ ਹੈ ਜਿਹੜਾ ਪਹੁੰਚ ਚੁੱਕਿਆ ਤੇ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਾਡੀ ਭੁੱਖ ਹੜਤਾਲ ਹੈ ਜਿਹੜੀ ਮਰਨ ਵਰਤ ਦਾ ਰੂਪ ਹੈ ਜਿਹੜਾ ਉਹ ਵੀ ਧਾਰਨ ਕਰ ਸਕਦੀ ਹੈ। ਅਵਾਰਾ ਪਸ਼ੂਆਂ ਦੇ ਮੁੱਦੇ ਨੂੰ ਲੈ ਕੇ ਜਦੋਂ ਅਸੀਂ ਕੱਲ ਵੀਡੀਓ ਅਪਲੋਡ ਕਰੀ ਸੀ ਤਾਂ ਉਸ ਦੇ ਵਿੱਚ ਕਾਫੀ ਕਮੈਂਟ ਹੈ ਜਿਹੜੇ ਆਏ ਸੀ ਤੇ ਉਹ ਕਮੈਂਟਾਂ ਤੇ ਵੀ ਅੱਜ ਵਿਚਾਰ ਵਟਾਂਦਰਾ ਜਿਹੜਾ ਕੀਤਾ ਜਾਊਗਾ ਤੇ ਲੋਕਾਂ ਵੱਲੋਂ ਵੱਖ-ਵੱਖ ਸਲਾਹਾਂ ਜਿਹੜੀਆਂ ਦਿੱਤੀਆਂ ਗਈਆਂ ਸੀ ਤੇ ਇਸ ਵੀਡੀਓ ਦੇ ਵਿੱਚ ਵੀ ਲੋਕ ਜਿਹੜੀ ਆਪਣੀ ਰਾਏ ਜਾਂ ਆਪਣੀ ਸਲਾਹ ਜਿਹੜੀ ਜ਼ਰੂਰ ਦੇਣ ਤਾਂ ਕਿ ਉਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਜਾ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸ਼ੇਅਰ ਤੁਸੀਂ ਆਪਦੇ ਬੱਚਿਆਂ ਵਾਸਤੇ, ਆਪਦੇ ਮਾਪਿਆਂ ਵਾਸਤੇ, ਆਪਦੇ ਕਰੀਬੀਆਂ ਵਾਸਤੇ ਕਰਨੀ ਹੈ, ਕਿਉਂਕਿ ਇਹਨਾਂ ਅਵਾਰਾ ਪਸ਼ੂਆਂ ਦੇ ਨਾਲ ਉਹਨਾਂ ਦੀ ਵੀ ਜਾਨ ਜਾ ਸਕਦੀ ਹੈ, ਉਹ ਵੀ ਜ਼ਖਮੀ ਹੋ ਸਕਦੇ ਆ। ਕਿਤੇ ਨਾ ਕਿਤੇ ਅਵਾਰਾ ਪਸ਼ੂ ਉਹਨਾਂ ਨੂੰ ਵੀ ਆਪਣੀ ਲਪੇਟ ਦੇ ਵਿੱਚ ਹੈ ਜਿਹੜਾ ਲੈ ਸਕਦੇ ਆ ਤੇ ਤਾਂ ਕਰਕੇ ਜ਼ਰੂਰੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਹੈ ਜਿਹੜਾ ਕੀਤਾ ਜਾਵੇ ਤਾਂ ਕਿ ਇਹ ਸੰਘਰਸ਼ ਦਾ ਮੈਸੇਜ ਹੈ ਜਿਹੜਾ ਸਾਰੇ ਲੋਕਾਂ ਤੱਕ ਹੈ ਜਿਹੜਾ ਜ਼ਰੂਰ ਪਹੁੰਚ ਸਕੇ। ਤੇ ਬਾਕੀ ਆਪਣੇ ਨਾਲ ਇੱਥੇ ਸੰਘਰਸ਼ੀ ਯੋਧੇ ਆ ਜਿਹੜੇ ਉਹ ਆਪਣੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਲੋਕਾਂ ਵੱਲੋਂ ਵੀ ਵੱਡੀ ਪੱਧਰ ਦੇ ਵਿੱਚ ਹੈ ਜਿਹੜਾ ਸਮਰਥਨ ਮਿਲ ਰਿਹਾ ਤੇ ਸਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਇਹਨਾਂ ਵੀਰਾਂ ਦਾ ਸਮਰਥਨ ਕਰੋ ਤਾਂ ਜੋ ਇਹਨਾਂ ਜਿਹੜਾ ਅਵਾਰਾ ਪਸ਼ੂ ਹੈਗੇ ਆ ਇਹਨਾਂ ਤੋਂ ਛੁਟਕਾਰਾ ਮਿਲ ਸਕੇ ਤੇ ਕੋਈ ਵੀ ਘਰ ਦਾ ਚਿਰਾਗ ਹੈ ਜਿਹੜਾ ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ ਜਿਹੜਾ ਨਾ ਬੁਝੇ। ਆਪਾਂ ਇਹਨਾਂ ਗੱਲਬਾਤ ਕਰਦੇ ਹਾਂ, ਆਪਾਂ ਜਾਣਦੇ ਹਾਂ ਆਪਣੇ ਨਾਲ ਬਿਕਰਜੀਤ ਸਿੰਘ ਸਾਧੂ ਵਾਲਾ ਨੇ ਜੋ ਕਿ ਇਸ ਜਿਹੜਾ ਭੁੱਖ ਹੜਤਾਲ ਦੀ ਆਪਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਵੀ ਅਗਵਾਈ ਕਰ ਰਹੇ ਆ, ਸੁਨੇਹੇ ਮੈਸੇਜ ਲਾ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਅੱਜ ਦੂਜੇ ਦਿਨ ਦੇ ਵਿੱਚ ਜਿਹੜੀ ਭੁੱਖ ਹੜਤਾਲ ਪਹੁੰਚ ਚੁੱਕੀ ਹੈ ਤੇ ਹੁਣ ਇਹ ਜਿਹੜਾ ਸੰਘਰਸ਼ ਕਿੱਥੋਂ ਤੱਕ ਹੈ ਜਿਹੜਾ ਪਹੁੰਚ ਚੁੱਕਿਆ ਹੈ?
ਦੇਖੋ ਜੀ, ਅੱਜ ਭੁੱਖ ਹੜਤਾਲ ਦਾ ਦੂਜਾ ਦਿਨ ਹੈ। ਸਾਡੇ ਜਿਹੜੇ ਦੋਨੇ ਯੋਧੇ Jagseer Singh Jaggi Jaffa ਅਤੇ Amritpal Mirpur, ਪੂਰੀ ਚੜ੍ਹਦੀ ਕਲਾ ਦੇ ਵਿੱਚ ਡਟੇ ਹੋਏ ਆ ਔਰ ਬਹੁਤ ਸਾਰੇ ਜਿਹੜੇ ਸਾਡੇ ਕੋਲੇ ਹੋਰ ਯੋਧੇ ਆ, ਉਹਨਾਂ ਦਾ ਵੀ ਨਾਮ ਆ ਰਿਹਾ ਕਿ ਭੁੱਖ ਹੜਤਾਲ ਨੂੰ ਤੇ ਬੈਠਣ ਵਾਸਤੇ ਜਿਹੜੀ ਲਿਸਟ ਹੈ ਉਹ ਕਾਫੀ ਵੱਡੀ ਹੋ ਗਈ ਹੈ। ਪਰ ਅਸੀਂ ਮਤਲਬ ਜਿਹੜਾ ਇਸ ਸੰਘਰਸ਼ ਨੂੰ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿੰਨੀਆਂ ਵੀ ਜਨਤਕ ਧਾਰਮਿਕ ਸਾਰੀਆਂ ਜਥੇਬੰਦੀਆਂ ਇੱਥੇ ਬੁਲਾਈਆਂ ਨੇ, ਕਿਸਾਨ ਯੂਨੀਅਨਾਂ ਬੁਲਾਈਆਂ, ਵਪਾਰ ਮੰਡਲ ਨੂੰ ਸਾਰਿਆਂ ਨੂੰ ਬੁਲਾਇਆ ਇੱਥੇ। ਔਰ ਇਹਦੇ 'ਚ ਅਗਲਾ ਪ੍ਰੋਗਰਾਮ ਇਹ ਹੈ ਕਿ ਅਸੀਂ ਜਿਹੜਾ ਸ਼ਾਮ ਨੂੰ ਇੱਕ ਕੈਂਡਲ ਮਾਰਚ ਕਰਾਂਗੇ ਸ਼ਹਿਰ ਦੇ ਵਿੱਚ, ਤੇ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿਹੜੇ ਵੀਰ ਮਤਲਬ ਇੱਥੇ ਟਾਈਮ ਕੱਢ ਕੇ ਨਹੀਂ ਆ ਸਕਦੇ, ਉਹ ਕੈਂਡਲ ਮਾਰਚ ਦੇ ਵਿੱਚ ਆਪੋ ਆਪਣੀ ਮੋਮਬੱਤੀ ਲੈ ਕੇ ਸ਼ਾਮ ਨੂੰ ਪਹੁੰਚਣ, ਤਾਂ ਜੋ ਕਿ ਜਿਹੜਾ ਸਾਡਾ ਸੁਨੇਹਾ ਹੈ ਉਹ ਪ੍ਰਸ਼ਾਸਨ ਦੇ, ਸਰਕਾਰ ਦੇ ਤੇ ਬਾਕੀ ਜਿਹੜੀ ਦੁਨੀਆ ਰਹਿੰਦੀ ਸਮਾਜ, ਬਾਕੀ ਸਮਾਜ ਤੱਕ ਜਿਹੜਾ ਸਾਡਾ ਸੁਨੇਹਾ ਉਹ ਪਹੁੰਚੇ ਤੇ ਸਾਡੀ ਜਿਹੜੀ ਆਵਾਜ਼ ਆ ਉਹ ਬੁਲੰਦ ਹੋਵੇ। ਕਿਉਂਕਿ ਜਿਹੜੀ ਸ਼ਾਮ ਦਾ ਕੈਂਡਲ ਮਾਰਚ ਆ ਉਹਦੇ ਵਿੱਚ ਅਸੀਂ ਕੱਲ੍ਹ ਨੂੰ ਜਿਹੜਾ ਦਿਨ ਵੇਲੇ ਸ਼ਹਿਰ ਦੇ ਵਿੱਚ ਇੱਕ ਮੁਜ਼ਾਹਰਾ ਕਰਨਾਗਾ, ਉਹ ਮੁਜ਼ਾਹਰੇ ਦਾ ਮੈਸੇਜ ਵੀ ਅਸੀਂ ਉਸ ਕੈਂਡਲ ਮਾਰਚ ਦੇ ਦੁਆਰਾ ਸਾਰੇ ਲੋਕਾਂ ਨੂੰ ਦੇਵਾਂਗੇ। ਅਤੇ ਇਹ ਜਿਹੜਾ ਸੰਘਰਸ਼ ਆ ਇਹ ਇਸੇ ਰੂਪ ਦੇ ਵਿੱਚ ਸਟੈਪ ਵਾਈਜ਼ ਸਟੈਪ, ਮਤਲਬ ਅੱਜ ਕੈਂਡਲ ਮਾਰਚ ਹੋਊਗਾ, ਕੱਲ੍ਹ ਨੂੰ ਮੁਜ਼ਾਹਰਾ ਹੋਊਗਾ, ਫਿਰ ਅਰਥੀ ਫੂਕ ਮੁਜ਼ਾਹਰਾ, ਅੱਗੇ ਦੀ ਅੱਗੇ, ਮਤਲਬ ਜਿਵੇਂ ਜਿਵੇਂ ਅੱਗੇ ਐਕਸ਼ਨ ਆਉਂਦੇ ਜਾਣਗੇ, ਸਟੈਪ ਬਾਈ ਸਟੈਪ ਇਹ ਐਕਸ਼ਨ ਆ ਜਿਹੜੇ ਉਸੇ ਤਰੀਕੇ ਨਾਲ ਵੱਧਦੇ ਜਾਣਗੇ। ਤੇ ਜਿੰਨਾ ਚਿਰ ਤੱਕ ਅਸੀਂ ਇਸ ਸੰਘਰਸ਼ ਨੂੰ ਜਿੱਤ ਨਹੀਂ ਲੈਂਦੇ, ਓਨਾ ਚਿਰ ਤੱਕ ਇਹ ਜਿਹੜਾ ਧਰਨਾ ਸਥਲ ਆ ਇਹ ਜੰਗ ਦਾ ਮੈਦਾਨ ਬਣਿਆ ਰਹੂਗਾ। ਇਹਦੇ ਵਿੱਚ ਲੋਕਾਂ ਦੇ ਜਿਹੜੇ ਰਿਸਪੌਂਸ ਆ, ਅਸੀਂ ਧੰਨਵਾਦ ਵੀ ਕਰਦੇ ਹਾਂ ਮੀਡੀਆ ਦਾ, ਖਾਸ ਕਰਕੇ ਜਿਹੜੀ ਤੁਸੀਂ ਵੀਡੀਓ ਪਾਈ ਆ ਜਿਹਨੂੰ 2 ਲੱਖ ਲੋਕਾਂ ਨੇ ਵੇਖਿਆ ਔਰ ਉਹਦੇ ਤੇ ਸਾਨੂੰ ਬਹੁਤ ਸਾਰੇ ਕੀਮਤੀ ਸੁਝਾਅ ਵੀ ਆ ਰਹੇ ਆ। ਅਸੀਂ ਉਹਨਾਂ ਸੁਝਾਵਾਂ ਨੂੰ ਵੀ ਨੋਟ ਕਰ ਰਹੇ ਹਾਂ ਤਾਂ ਜੋ ਕਿ ਅਸੀਂ ਜਿਹੜਾ ਇਸ ਸੰਘਰਸ਼ ਨੂੰ ਹੋਰ ਸੁਚਾਰੂ ਤਰੀਕੇ ਨਾਲ ਚਲਾ ਸਕੀਏ। ਅੱਜ ਪਰ ਸਾਨੂੰ ਸਿਰਾਂ ਦੀ ਲੋੜ ਆ, ਜਿਹੜੇ ਵੀ ਮੇਰੇ ਵੀਰ ਮੇਰੀ ਆਵਾਜ਼ ਸੁਣ ਰਹੇ ਆ ਔਰ ਜਿਸ ਤਰੀਕੇ ਦਾ ਵੀ ਉਹ ਯੋਗਦਾਨ ਪਾ ਸਕਦੇ ਆ, ਜਿਵੇਂ ਕਿ ਧਰਨੇ ਦੇ ਉੱਤੇ ਲਗਭਗ ਕੱਲ੍ਹ ਵੀ ਸੈਂਕੜੇ ਬੰਦਿਆਂ ਨੇ ਆ ਕੇ ਹਾਜ਼ਰੀ ਲਾਈ ਆ। ਅੱਜ ਸਵੇਰ ਤੋਂ ਵੀ ਜਿਹੜੀ 12 ਤਰੀਕ ਦੇ ਵਿੱਚ ਵੀ ਸੈਂਕੜੇ ਬੰਦਿਆਂ ਦੀ ਹਾਜ਼ਰੀ ਹੋ ਚੁੱਕੀ ਆ ਤੇ ਹਜੇ ਬੰਦੇ ਲਗਾਤਾਰ ਆ ਰਹੇ ਆ। ਕੋਈ ਘੰਟਾ ਬਹਿੰਦਾ, ਕੋਈ 2 ਘੰਟੇ ਬਹਿੰਦਾ, ਕੋਈ 3 ਘੰਟੇ ਬਹਿੰਦਾ, ਜਿੰਨਾ ਵੀ ਕੋਈ ਸਮਾਂ ਕੱਢ ਸਕਦਾ। ਤਾਂ ਜਾਨੀ ਮੇਰੀ ਇਹ ਬੇਨਤੀ ਆ ਵੀ ਜਿਹੜਾ ਬੰਦਾ ਵੀ ਹਜੇ ਤੱਕ ਇਸ ਧਰਨੇ 'ਚ ਨਹੀਂ ਪਹੁੰਚਿਆ ਉਹ ਪਹੁੰਚੇ ਅਤੇ ਸ਼ਾਮ ਦਾ ਆਪਦਾ 6 ਵਜੇ ਦਾ ਜਿਹੜਾ ਸ਼ਡਿਊਲ ਆ ਉਹ ਖਾਲੀ ਰੱਖੇ। ਸ਼ਾਮ ਨੂੰ ਆਪਾਂ ਇੱਥੋਂ ਹੀ ਘੱਗਰ ਦੇ ਪੁਲ ਤੋਂ, ਧਰਨਾ ਸਥਲ ਤੋਂ ਹੀ ਜਿਹੜਾ ਮੋਮਬੱਤੀ ਮਾਰਚ ਹੈ ਉਹ ਕੱਢਾਂਗੇ, ਤਾਂ ਜੋ ਕਿ ਕੱਲ੍ਹ ਵਾਲੇ ਮੁਜ਼ਾਹਰੇ ਦਾ ਜਿਹੜਾ ਸੁਨੇਹਾ ਉਹ ਲਾਇਆ ਜਾ ਸਕੇ। ਜਥੇਬੰਦੀਆਂ ਜਿਹੜੀਆਂ ਸਾਡੇ ਕੋਲੇ ਪਹੁੰਚਣਗੀਆਂ, ਹੁਣ ਜਥੇਬੰਦੀਆਂ ਦੇ ਪਹੁੰਚਣ ਤੋਂ ਬਾਅਦ ਇੱਕ ਪੱਕਾ ਜਿਹੜਾ ਪ੍ਰੋਗਰਾਮ ਹੈ ਉਹਨਾਂ ਦੇ ਸਹਿਯੋਗ ਦੀ ਮੰਗ ਕੀਤੀ ਜਾਊਗੀ ਤੇ ਹਰੇਕ ਜਥੇਬੰਦੀ ਆਪੋ ਆਪਣੇ ਬੰਦੇ ਲੈ ਕੇ ਇੱਥੇ ਪਹੁੰਚੂਗੀ। ਤੇ ਬਾਕੀ ਸਾਰੇ ਲੜਾਈ ਇਹ ਲੋਕਾਂ ਦੀ ਆਪਦੀ ਆ, ਇਹ ਜਿਹੜੇ ਅਸੀਂ ਕੋਈ ਆਗੂ ਨਹੀਂ ਹੈਗੇ, ਅਸੀਂ ਤਾਂ ਖੁਦ ਲੋਕਾਂ ਦਾ ਹਿੱਸਾ ਹੈ, ਇਹ ਇਸ ਮਤਲਬ ਸੰਘਰਸ਼ ਦਾ ਹਿੱਸਾ ਹੈਗੇ। ਇੱਥੇ ਕੋਈ ਆਗੂ ਨਹੀਂ ਹੈਗਾ, ਮਤਲਬ ਬਸ ਕੰਮ ਸਾਰਿਆਂ ਨੇ ਕਰਨਾ ਆਪੋ ਆਪਣੇ। ਮਤਲਬ ਇਕੱਲੇ ਜਿਹੜੇ ਸਾਡੇ ਇਹ ਦੋ ਵੀਰ ਤੁਸੀਂ ਦੇਖੋ ਵੀ ਚੜ੍ਹਦੀ ਕਲਾ 'ਚ ਬੈਠੇ ਆ, ਇਕੱਲੇ ਇਹਨਾਂ ਦੇ ਮੋਢਿਆਂ ਤੇ ਭਾਰ ਨਹੀਂ, ਸਾਰਿਆਂ ਦੇ ਮੋਢਿਆਂ ਤੇ ਭਾਰ ਆ। ਸਾਰਿਆਂ ਨੂੰ ਜਿਹੜਾ ਵੀ ਸ਼ਹਿਰ ਵਾਸੀ 'ਚ ਯੋਗਦਾਨ ਪਾ ਸਕਦਾ, ਅੱਜ ਮੌਕਾ ਭਾਈ, ਕੱਲ੍ਹ ਨੂੰ ਨਾ ਕੋਈ ਆਖਿਓ, ਹਰੇਕ ਬੰਦੇ ਨੂੰ ਇਹਦੇ ਵਿੱਚ ਮਤਲਬ ਜਿਹੜਾ ਆਪੋ ਆਪਣਾ ਯੋਗਦਾਨ ਪਾਉਣ ਦੀ ਜ਼ਰੂਰਤ ਆ ਗਈ।
ਬਿਲਕੁਲ ਜੀ, ਦੋ ਨੌਜਵਾਨ ਆ ਜਿਹੜਾ ਭੁੱਖ ਹੜਤਾਲ ਦੇ ਉੱਪਰ ਜਿਹੜੇ ਡਟੇ ਹੋਏ ਆ ਤੇ ਤੁਹਾਨੂੰ ਦੱਸ ਦਈਏ, ਜੇ ਇੱਕ ਦਿਨ ਵਰਤ ਰੱਖਣਾ ਪੈ ਜੇ ਨਾ ਜਾਂ ਭੁੱਖਾ ਰਹਿਣਾ ਪੈ ਜੇ ਤਾਂ ਬੇਹੋਸ਼ ਹੋਣ ਵਾਲਾ ਕੰਮ ਹੋ ਜਾਂਦਾ, ਤੇ ਇਹਨਾਂ ਨੇ ਅਣਮਿੱਥੇ ਸਮੇਂ ਲਈ ਜਿਹੜੀ ਭੁੱਖ ਹੜਤਾਲ ਹੈ ਜਿਹੜੀ ਰੱਖੀ ਹੈ ਤੇ ਇੱਕ ਵੱਡਾ ਸੰਘਰਸ਼ ਹੈ ਜਿਹੜਾ ਇਹ ਹੈਗਾ। ਤੇ ਇੱਕ ਪ੍ਰੋਫੈਸਰ ਸਾਹਿਬ ਜੀ, ਆਪਾਂ ਗੱਲ ਕਰੀਏ ਤਾਂ ਸਾਰੇ ਦੇਸ਼ ਦੇ ਵਿੱਚ ਹੀ ਇਹ ਤਕਰੀਬਨ ਪਸ਼ੂਆਂ ਦਾ ਜਿਹੜਾ ਅਵਾਰਾ ਦਾ ਮੁੱਦਾ ਹੈਗਾ, ਤਾਂ ਲੋਕ ਕਿਤੋਂ ਨਾ ਕਿਤੇ ਸਹਿਯੋਗ ਵੀ ਕਰਨਾ ਚਾਹੁੰਦੇ ਆ, ਤੇ ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹਾਂਗੇ, ਕਿਉਂਕਿ ਕੋਈ ਕਿਸੇ ਸ਼ਹਿਰ ਤੋਂ ਆ, ਕੋਈ ਕਿਸੇ ਸ਼ਹਿਰ ਤੋਂ, ਦੂਰ ਦੁਰਾਡੇ ਤੋਂ ਵੀ ਹੈ।
ਅਸਲ ਦੇ ਵਿੱਚ ਇਹ ਗੁਰਜੀਤ ਜੀ, ਜਿਹੜੀ ਤੁਹਾਡਾ ਸੁਝਾਅ ਹੈ, ਬਹੁਤ ਕੀਮਤੀ ਤੁਸੀਂ ਸਵਾਲ ਕੀਤਾ, ਕਿਉਂਕਿ ਇਹ ਮੁੱਦਾ ਜਿਹੜਾ ਇਕੱਲੇ ਸਰਦੂਲਗੜ੍ਹ ਦਾ ਨਹੀਂ ਹੈਗਾ, ਮੁੱਦਾ ਮਤਲਬ ਪੂਰੇ ਪੰਜਾਬ ਦਾ। ਤੁਸੀਂ ਦੇਖ ਲਓ ਵੀ ਜਦੋਂ ਚੰਡੀਗੜ੍ਹ ਤੋਂ ਆਉਣੇ ਆ ਅਸੀਂ, ਸੁਨਾਮ ਤੋਂ ਪਿੱਛੇ ਭਵਾਨੀਗੜ੍ਹ ਤੋਂ ਪਸ਼ੂਆਂ ਦਾ ਸਿਲਸਿਲਾ ਸ਼ੁਰੂ ਹੁੰਦਾ, ਜਿਹੜਾ ਚੀਮੇ ਆ ਕੇ ਹੋਰ ਵੱਧ ਜਾਂਦਾ, ਭੀਖੀ ਹੋਰ ਵੱਧ ਜਾਂਦਾ, ਮਾਨਸਾ ਹੋਰ ਵੱਧ ਜਾਂਦਾ, ਸਰਦੂਲਗੜ੍ਹ ਹੋਰ ਵੱਧ ਜਾਂਦਾ। ਇਹਦਾ ਮਤਲਬ ਸਾਰੇ ਲੋਕ ਇਹਨਾਂ ਚੀਜ਼ਾਂ ਤੋਂ ਪੀੜਤ ਨੇਗੇ, ਕਿਉਂਕਿ ਉਹਦਾ ਕਾਰਨ ਇਹ ਆ ਵੀ ਜਿਹੜੇ ਅਖੌਤੀ ਗਊ ਰੱਖਿਅਕ ਨੇਗੇ, ਜਿਹੜੇ ਗਊ ਰੱਖਿਆ ਦੇ ਨਾਂ ਦੇ ਉੱਤੇ ਹਿੰਸਕ ਕਾਰਵਾਈਆਂ ਕਰ ਰਹੇ ਆ, ਔਰ ਉਹਨਾਂ ਨੇ ਮਤਲਬ ਇਹਦੀ ਬੇਕਦਰੀ ਨੂੰ ਵਧਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆਗਾ। ਤਾਂ ਇਸ ਲੜਾਈ ਦੇ ਵਿੱਚ ਜੇ ਸਾਰੇ ਲੋਕ ਆਪੋ ਆਪਣੇ ਸ਼ਹਿਰਾਂ 'ਚ ਅਸੀਂ ਉਹਨਾਂ ਨੂੰ ਸੱਦਾ ਦੇਵਾਂਗੇ, ਜਿਹੜਾ ਵੀ ਸੱਦਾ ਅਸੀਂ ਇੱਥੋਂ ਇਸ ਥਾਂ ਦੇ ਉੱਤੋਂ ਬੈਠ ਕੇ ਦੇਵਾਂਗੇ, ਉਹ ਜਿੱਥੇ ਵੀ ਜਿਹੜਾ ਵੀ ਕੋਈ ਸਾਡਾ ਵੀਰ ਇਸ ਕੰਮ ਕਰਨਾ ਚਾਹੁੰਦਾ ਅਵਾਰਾ ਪਸ਼ੂਆਂ ਦੇ ਮੁੱਦੇ ਤੇ, ਉਹ ਉਸੇ ਤਰ੍ਹਾਂ ਦਾ ਸੱਦਾ, ਚਾਹੇ ਮੁਜ਼ਾਹਰਾ ਕਰਨੇ ਹੋਣ, ਚਾਹੇ ਮੰਗ ਪੱਤਰ ਦੇਣੇ ਹੋਣ, ਚਾਹੇ ਮਤਲਬ ਪੁਤਲੇ ਫੂਕਣੇ ਹੋਣ, ਤਾਂ ਉਹ ਸੱਦਾ ਜਿਹੜਾ ਆਪਾਂ ਸਾਰੇ ਇਕੱਠੇ ਲਾਗੂ ਕਰੀਏ। ਤੇ ਬਾਕੀ ਇਹ ਆ ਵੀ ਜੇ ਕੋਈ ਫੇਰ ਵੀ ਸਾਡੇ ਨਾਲ, ਅਸੀਂ ਆਪਣਾ ਜਿਹੜਾ ਤੁਹਾਡੇ ਜਿਹੜਾ ਚੈਨਲ ਦੇ ਜ਼ਰੀਏ ਆਪਣਾ ਜਿਹੜਾ ਫੋਨ ਨੰਬਰ ਵੀ ਸ਼ੇਅਰ ਕਰਾਂਗੇ, ਤਾਂ ਜੋ ਕਿ ਜਿਹੜੇ ਉਹ ਸੱਜਣਾ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਆ।
ਬਿਲਕੁਲ ਦੋਸਤੋ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਜਿਹੜਾ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲਾ ਇਸ ਜਿਹੜਾ ਸੰਘਰਸ਼ ਦਾ ਮੈਸੇਜ ਆ ਤੁਹਾਡੇ ਤੱਕ ਜਿਹੜਾ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਬਾਕੀ ਆਪਣੇ ਨਾਲ ਜਿਹੜਾ ਸੰਘਰਸ਼ ਤੇ ਬੈਠੇ ਨੇ, ਭੁੱਖ ਹੜਤਾਲ ਤੇ ਬੈਠੇ ਨੇ ਅੰਮ੍ਰਿਤਪਾਲ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਭੁੱਖ ਹੜਤਾਲ ਦਾ ਜਿਹੜਾ ਤੁਸੀਂ ਨਿਰਣਾ ਲਿਆ ਗਾ, ਇਹ ਕਿਵੇਂ ਰਿਹਾ, ਕੀ ਇਹ ਸਫਲ ਹੋਊਗਾ ਜਾਂ ਕਿਤੇ ਵੀ ਕਹਿਣ ਦਾ ਮਤਲਬ ਪੰਜਾਬੀ 'ਚ ਵੀ ਭੁੱਖ ਲੱਗਦੀ ਹੈ ਕਿ ਲੱਗਦੀ ਨਹੀਂ, ਆਪਾਂ ਇਹ ਪੁੱਛਦੇ ਇਹਨਾਂ ਨੂੰ। ਕਿਵੇਂ ਰਿਹਾ ਬਾਈ ਜੀ ਰਾਤ ਦਾ ਤੁਹਾਡਾ ਸੰਘਰਸ਼?
ਬਹੁਤ ਵਧੀਆ ਜੀ, ਬਹੁਤ ਵਧੀਆ, ਸਹੀ ਹੈ।
ਨਹੀਂ, ਇੱਕ ਦਿਨ ਵਰਤ ਰੱਖ ਲਏ ਤਾਂ ਬੁਰੇ ਹਾਲਾਤ ਹੋ ਜਾਂਦੇ ਬਾਈ ਜੀ, ਤੁਸੀਂ ਅਣਮਿੱਥੇ ਸਮੇਂ ਲਈ ਕਰਤਾ, ਠੀਕ ਹੈ?
ਦੇਖੋ, ਅਸੀਂ ਤਾਂ ਇੱਕ ਅਪੀਲ ਹੀ ਕਰ ਸਕਦੇ ਹਾਂ, ਜਿਹੜੇ ਹੁਣ ਜਿਵੇਂ ਭਰਾ ਨੇ ਦੱਸਿਆ, ਜਿਵੇਂ ਕੁਝ ਕਿਸਾਨ ਯੂਨੀਅਨਾਂ ਦੇ ਆਗੂ ਆ ਰਹੇ ਨੇ, ਕੁਝ ਇੱਥੇ ਬੈਠੇ ਨੇ ਸਾਡੇ ਵਿੱਚ ਆਏ, ਜਿਵੇਂ ਕਾਮਰੇਡ ਸਾਹਿਬ ਬੈਠੇ ਨੇ, ਬਾਕੀ ਸਾਰੀਆਂ ਜਥੇਬੰਦੀਆਂ ਨੂੰ ਸਾਡੀ ਹੱਥ ਜੋੜ ਕੇ ਅਪੀਲ ਹੈ, ਜਿੰਨੀਆਂ ਵੀ ਕਿਸਾਨ ਯੂਨੀਅਨਾਂ ਆ ਰਹੀਆਂ ਜਾਂ ਪਹੁੰਚ ਚੁੱਕੀਆਂ ਨੇ ਇੱਥੇ, ਅਸੀਂ ਇੱਕ ਗੱਲ ਦਾ ਸ਼ਹਿਰ ਵਾਸੀਆਂ ਨੂੰ, ਜਥੇਬੰਦੀਆਂ ਨੂੰ ਵਿਸ਼ਵਾਸ ਦਿਵਾ ਸਕਦੇ ਹਾਂ ਵੀ ਅਸੀਂ ਗੁਰੂ ਘਰ ਚੋਂ ਅਰਦਾਸ ਕਰਕੇ ਚੱਲੇ ਹਾਂ, ਅਸੀਂ ਪਿੱਠ ਨਹੀਂ ਲੱਗਣ ਦਿੰਦੇ ਤੁਹਾਡੀ। ਤੇ ਇਹ ਤੁਹਾਡੇ ਨਾਲ ਵਾਅਦਾ ਹੈ ਕਿ ਅਸੀਂ ਜੇ ਜਿਹੜੀਆਂ ਯੂਨੀਅਨਾਂ ਸਾਡੇ ਨਾਲ ਖੜਨਾ ਚਾਹੁੰਦੀਆਂ, ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਖੜਨਾ ਚਾਹੁੰਦੀਆਂ, ਜਿਹੜੀਆਂ ਸਾਡੇ ਨੌਜਵਾਨ ਇਸ ਸੰਘਰਸ਼ ਦਾ ਹਿੱਸਾ ਬਣਨਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਇਹ ਵਿਸ਼ਵਾਸ ਦਿਵਾ ਸਕਦੇ ਹਾਂ ਵੀ ਜੇ ਤੁਸੀਂ ਸਾਨੂੰ ਨੌਜਵਾਨ ਜਾਂ ਜਥੇਬੰਦੀਆਂ ਇਹ ਗੱਲ ਵੀ ਕਹਿਣਗੀਆਂ ਕਿ ਤੁਸੀਂ ਪਾਣੀ ਦਾ ਵੀ ਸੇਵਨ ਨਹੀਂ ਕਰਨਾ, ਅਸੀਂ ਪਾਣੀ ਵੀ ਨਹੀਂ ਪੀਂਦੇ। ਅਸੀਂ ਅੱਜ ਕੱਲ੍ਹ ਦਾ 3 ਵਾਰੀ ਪਾਣੀ ਪੀਤਾ ਹੈ। ਕੋਈ ਅਸੀਂ ਇਹ ਸਾਡੇ ਜਾਂ ਤਾਂ ਸਾਨੂੰ ਪਤਾ ਜਾਂ ਸਾਡੇ ਪਰਮਾਤਮਾ ਨੂੰ ਪਤਾ ਹੈ, ਪਰ ਅਸੀਂ ਇਹ ਫੇਰ ਕਹਿ ਰਹੇ ਹਾਂ ਅਸੀਂ ਵੀ ਅਸੀਂ ਜਿਹੜੇ ਸਾਡੇ ਆਗੂ ਮੂਹਰੇ ਲੱਗੇ ਆ, ਬਾਈ ਸਾਧੂ ਵਾਲਾ ਬਿਕਰਜੀਤ ਜੀ, ਕਾਮਰੇਡ ਸਾਹਿਬ, ਕਿਸਾਨ ਯੂਨੀਅਨ, ਅਸੀਂ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦੇ ਯਾਰ। ਅਸੀਂ ਮੰਨ ਲਾ ਵੀ ਡਟ ਕੇ ਬੈਠਾਂਗੇ, ਜਿੰਨੇ ਦਿਨ ਸ਼ਹਿਰ ਦੀ ਪਿੱਠ ਨਹੀਂ ਲੱਗਣ ਦਿੰਦੇ। ਇਹ ਸੰਘਰਸ਼ ਨੂੰ ਅਸੀਂ ਲੰਮਾ ਲੈ ਕੇ ਜਾਣਾ, ਅਸੀਂ ਇਹਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਇਹ ਸਾਡੇ ਅਵਾਰਾ ਪਸ਼ੂ ਹੈ ਲੋਕ ਨੌਜਵਾਨਾਂ ਦੀਆਂ, ਸਾਨੂੰ ਅਫਸੋਸ ਹੈ ਵੀ ਉਹ ਨੌਜਵਾਨਾਂ ਦੀਆਂ ਅੱਗੇ ਜਿਹੜੀਆਂ ਹੋ ਗਈਆਂ ਮੌਤਾਂ, ਉਹ ਹੋਰ ਨਾ ਹੋਣ।
ਬਿਲਕੁਲ ਜੀ, ਇੱਕ ਜਿਹੜੀ ਆਪਣੀ ਪਹਿਲਾਂ ਵੀਡੀਓ ਚੱਲੀ ਹੈ, ਕਿਤੇ ਨਾ ਕਿਤੇ ਲੋਕਾਂ ਦੇ ਉਸ ਵਿੱਚ ਸੁਝਾਅ ਜਾਂ ਕਹਿ ਸਕਦੇ ਜਾਂ ਕਮੈਂਟ ਵੀ ਆਏ ਆ, ਤਾਂ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਜਿਹੜੇ ਰਾਖੇ ਰੱਖੇ ਹੋਏ ਆ ਉਹਨਾਂ ਦੇ ਵੀ ਜਿਹੜੇ ਕਮੈਂਟਬਾਜ਼ੀ ਕੀਤੀ ਜਾ ਰਹੀ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਗੱਲ ਸਾਡੇ ਯੂਨੀਅਨ ਵਾਲਿਆਂ ਨੂੰ ਪੁੱਛੋ ਤੁਸੀਂ, ਜਥੇਬੰਦੀਆਂ ਨੂੰ ਪੁੱਛੋ, ਸਾਨੂੰ ਤਾਂ ਤੁਸੀਂ ਇਹੀ ਗੱਲ ਪੁੱਛੋ ਵੀ ਤੁਸੀਂ ਭੁੱਖ ਹੜਤਾਲ ਕਿੰਨੇ ਦਿਨਾਂ ਵਾਸਤੇ ਬੈਠੇ ਹੋ। ਬਸ ਸਾਡੇ ਕੋਲ ਤਾਂ ਇਹੀ ਗੱਲ ਕਰੋ ਤੁਸੀਂ ਵੀ ਤੁਸੀਂ ਭੁੱਖ ਬਾਰੇ ਪੁੱਛੋ ਸਾਨੂੰ ਤਾਂ ਵੀ ਕਿੰਨੇ ਦਿਨ ਕੱਟ ਸਕਦੇ ਹੋ।
ਉਹ ਤਾਂ ਸਾਨੂੰ ਪਤਾ ਹੀ ਹੈ, ਭੁੱਖ ਹੜਤਾਲ ਤਾਂ ਮਰਨ ਵਰਤ 'ਚ ਵੀ ਤਬਦੀਲ ਹੋ ਸਕਦੀ ਹੈ।
ਤਾਂ ਫਿਰ ਇਹ ਤਬਦੀਲ ਆ ਬਸ ਜੀ। ਬਾਕੀ ਤੁਸੀਂ ਇਹਨਾਂ ਨੂੰ ਜਿਹੜੇ ਆ ਬੈਠੇ ਆ ਸਾਰੇ ਸੂਝਵਾਨ ਆ, ਉਹ ਕਾਮਰੇਡ ਸਾਹਿਬ ਬੈਠੇ ਆ, ਉਹ ਵੱਡੀਆਂ ਗੱਲਾਂ ਨੇ, ਉਹਨਾਂ ਵਾਸਤੇ ਪੁੱਛੋ। ਅਸੀਂ ਭੁੱਖ ਖੱਟਣ ਵਾਲੇ ਆ, ਅਸੀਂ ਇਹਨਾਂ ਲਈ ਕੁਰਬਾਨੀ ਦੇਣ ਨੂੰ ਤਿਆਰ ਬੈਠੇ ਆ ਸਰਦੂਲਗੜ੍ਹ ਦੇ ਲੋਕਾਂ ਲਈ, ਖਾਸ ਕਰਕੇ ਸਾਡੇ ਨੌਜਵਾਨ ਜਿਹੜੇ ਸਾਡੇ ਬੱਚੇ ਛੋਟੇ ਛੋਟੇ ਸਕੂਲਾਂ 'ਚ ਆਉਂਦੇ ਆ, ਇਦੋਂ ਅੱਗੇ ਧੁੰਦਾਂ ਪੈਣ ਲੱਗ ਜਾਣਗੀਆਂ। ਇਹ ਨਾ ਕਿਹੋ ਵੀ ਜਿਵੇਂ ਨਾ ਕਹਿੰਦੇ ਆ ਵੀ ਜਦੋਂ ਕਿਸੇ ਦੇ ਘਰੇ ਲੱਗਦੀ ਹੈ ਤੇ ਉਹ ਬਸੰਤਰ ਦਿਸਦੀ ਹੈ, ਜਦੋਂ ਫਿਰ ਆਪਦੇ ਘਰੇ ਲੱਗਦੀ ਹੈ ਨਾ, ਉਦੋਂ ਫਿਰ ਉਹ ਭਾਂਬੜ ਬਣ ਦਿੰਦੀ ਹੈ। ਸੋ ਇਹ ਦੋਸਤੋ, ਕਿਸੇ ਦੇ ਘਰੇ ਲੱਗੀ ਵੀ ਤੁਸੀਂ ਅੱਗ ਹੀ ਸਮਝੋ, ਉਹਨੂੰ ਬਸੰਤਰ ਨਾ ਸਮਝਿਓ। ਜਿਵੇਂ ਸਾਡਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਨੌਜਵਾਨ ਮਰਿਆ ਇੱਥੋਂ ਦਾ, ਬਹੁਤ ਸੋਹਣਾ ਨੌਜਵਾਨ ਸੀ, ਜਵੰਦਾ ਭਰਾ ਕਲਾਕਾਰ, ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦੀ ਪੱਗ ਨੂੰ ਜਿਹੜਾ ਵਰਲਡ ਦੇ ਵਿੱਚ ਫੇਮਸ ਕਰਨ ਵਾਲਾ ਕਲਾਕਾਰ ਅਸੀਂ ਗਵਾ ਲਿਆ ਇਹ ਅਵਾਰਾ ਪਸ਼ੂਆਂ ਦੇ ਕਾਰਨ। ਤੇ ਮੈਂ ਤਾਂ ਇਹੀ ਕਹੂੰਗਾ ਵੀ ਸਾਡੇ ਜਿਹੜੇ ਨੌਜਵਾਨ ਹੋਰ ਨਾ ਜਾਣ, ਆਓ ਆਪਾਂ ਇਕੱਠੇ ਹੋ ਕੇ ਇਹ ਅਵਾਰਾ ਪਸ਼ੂਆਂ ਨੂੰ ਨੱਥ ਪਾਈਏ, ਇਹਨਾਂ ਦਾ ਕੋਈ ਮੁੱਢਲਾ ਹੱਲ ਲਈਏ।
ਬਹੁਤ ਸਾਰੇ ਅਮਰਤ ਜੀ ਨੌਜਵਾਨ ਹੈ ਜਿਹੜਾ ਤੁਹਾਡਾ ਸਹਿਯੋਗ ਦੇਣ ਵਾਸਤੇ ਜਿਹੜਾ ਤਿਆਰ ਹੈ, ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਤੇ ਉਹਨਾਂ ਨੂੰ ਕੀ ਮੈਸੇਜ ਹੈ?
ਮੈਸੇਜ ਤਾਂ ਦੇਖੋ ਜੀ, ਆਹ ਦੇਖੋ ਹੁਣ ਵੀ ਆ ਰਹੇ ਆ ਲੋਕ ਸਾਰੇ। ਮੈਸੇਜ ਇਹ ਹੈ ਸਾਡਾ ਵੀ ਜਿਹੜੇ ਭਰਾ ਇਹ ਨਹੀਂ ਕਿ ਵੀ ਜਾਂ ਜੱਗੀ ਜੱਫੇ ਨੂੰ, ਐਮਸੀ ਨੂੰ ਪਿਆਰ ਕਰਦੇ ਆ, ਠੀਕ ਹੈ, ਜਾਂ ਵੀ ਕੋਈ ਅੰਮ੍ਰਿਤ ਨੂੰ ਪਿਆਰ ਕਰਦਾ, ਵੀ ਜਿਹੜੇ ਇਹ ਲੋਕਾਂ ਦੀਆਂ ਜਾਨਾਂ ਬਚਾਉਣਾ ਚਾਹੁੰਦੇ ਆ, ਜਿਹੜੇ ਇਨਕਲਾਬੀ ਲੋਕ ਹੈ, ਜਿਹੜੇ ਸੰਘਰਸ਼ੀ ਲੋਕ ਹੈ, ਉਹ ਇਸ ਸੰਘਰਸ਼ ਦਾ ਆ ਕੇ ਹਿੱਸਾ ਬਣਨ।
ਬਿਲਕੁਲ ਜੀ, ਇੱਕ ਹਿੱਸਾ ਬਣਨ ਦਾ ਜਿਹੜਾ ਇਸ ਸੰਘਰਸ਼ ਦਾ ਜਿਹੜਾ ਮੈਸੇਜ ਦਿੱਤਾ ਤੇ ਆਪਾਂ ਇੱਧਰ ਆਪਣੇ ਨਾਲ ਹੋਰ ਭਰਾ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੋਗੇ ਇਸ ਸੰਘਰਸ਼ ਬਾਰੇ?
ਇਹ ਸੰਘਰਸ਼ ਕੋਈ ਜੱਗੀ ਜੱਫਾ ਜਾਂ ਅੰਮ੍ਰਿਤਪਾਲ ਦਾ ਨਹੀਂ, ਇਹ ਸੰਘਰਸ਼ ਸਾਰੇ ਲੋਕਾਂ ਦਾ। ਔਰ ਜਿਹੜਾ ਇੱਥੇ ਕੀਮਤੀ ਜਾਨਾਂ ਜਾ ਰਹੀਆਂ ਨੇ, ਦਿਨ ਬ ਦਿਨ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਜਿਸ ਤਰ੍ਹਾਂ ਕਿ ਪੰਜਾਬੀ ਗਾਇਕ ਜਵੰਦਾ ਜੀ, ਔਰ ਇਹ ਜਵੰਦਾ ਜੀ ਦਾ ਕੋਈ ਛੋਟਾ ਮੋਟਾ ਦੁੱਖ ਨਹੀਂ ਪੰਜਾਬ ਨੂੰ, ਇਹ ਮੂਸੇ ਵਾਲੇ ਤੋਂ ਵੀ ਵੱਧ ਕੇ ਕੰਮ ਹੋ ਗਿਆ, ਕਿਉਂਕਿ ਇੱਕ ਜਾਨਵਰ ਨਾਲ ਟਕਰਾ ਕੇ ਉਹਨਾਂ ਦੀ ਮੌਤ ਹੋਈ ਹੈ। ਇਹ ਜਿਹੜੇ ਮੈਂ ਸਮਝਦਾ ਕਿ ਜਿਵੇਂ ਜਾਇਜ਼ ਮੰਗ ਹੈ ਇਹਨਾਂ ਦੀ ਔਰ ਜਾਇਜ਼ ਕੰਮ ਹੈ, ਇਹ ਜਿਹੜੇ ਸ਼ਹਿਰ ਵਾਸੀ ਜਿਹੜੇ ਪੰਚਾਇਤ, ਨਗਰ ਪੰਚਾਇਤ ਹੈ ਜਾਂ ਪੰਜਾਬ ਸਰਕਾਰ ਹੈ, ਇਹਨੂੰ ਮੰਨ ਲੈਣਾ ਚਾਹੀਦਾ, ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਹਰ ਕਿਸੇ ਦਾ ਮੁੱਦਾ, ਕੋਈ ਇਕੱਲਾ ਇਹ ਇੱਕ ਦਾ ਮੁੱਦਾ ਨਹੀਂ। ਮੈਂ ਇੱਕ ਗੱਲ ਮੈਨੂੰ ਕਹਿਣਾ ਚਾਹੁੰਦਾ ਕਿ ਜਦੋਂ ਕੋਈ ਮੁਸੀਬਤ ਆਉਂਦੀ ਹੈ, ਜ਼ਿਮੀਂਦਾਰ ਭਾਈ ਟਰੈਕਟਰ ਆਪਦੇ ਲੈ ਕੇ ਔਰ ਜਦੋਜਹਿਦ ਕਰਦੇ ਨੇ, 50-50 ਲੱਖ ਦੇ ਟਰੈਕਟਰ ਘੱਗਰ ਦਰਿਆ ਦੇ ਉੱਤੇ ਇਹਨਾਂ ਨੇ ਕੰਮ ਕੀਤਾ। ਔਰ ਜ਼ਿਮੀਂਦਾਰ ਭਰਾਵਾਂ ਦੀ ਇੱਕ ਛੋਟੀ ਜਿਹੀ ਮੰਗ ਜਿਹੜੀ ਅਵਾਰਾ ਪਸ਼ੂਆਂ ਦੀ ਹੈ, ਇਹ ਪੰਜਾਬ ਸਰਕਾਰ ਜਾਂ ਨਗਰ ਪੰਚਾਇਤ ਇਹ ਕਿਉਂ ਨਹੀਂ ਮਸਲਾ ਹੱਲ ਕਰਦੀ? ਇੱਥੇ ਮੈਨੂੰ ਕਹਿਣ ਨੂੰ ਸ਼ਰਮ ਆਉਂਦੀ ਹੈ ਕਿ ਐਡਾ ਵੱਡਾ ਸ਼ਹਿਰ ਹੈ ਸਰਦੂਲਗੜ੍ਹ, ਇੱਥੇ ਹੱਡਾ ਰੋੜੀ ਨਹੀਂ ਹੈਗੀ। ਆ ਜ਼ਿਮੀਂਦਾਰ ਭਰਾਵਾਂ ਵਾਸਤੇ ਜਿਨ੍ਹਾਂ ਨੇ ਦਿਨ ਰਾਤ ਇਹ ਮੁਸੀਬਤ ਕੰਮ ਕਰਦੇ ਨੇ, ਇਹਨਾਂ ਨੂੰ ਇੱਕ ਪਸ਼ੂ ਸਿੱਟਣ ਵਾਸਤੇ ਹੱਡਾ ਰੋੜੀ ਵੀ ਨਹੀਂ ਹੈਗੀ। ਇਹ ਹੱਡਾ ਰੋੜੀ ਅੱਜ ਨਹੀਂ, ਘੱਟ ਤੋਂ ਘੱਟ ਵੀ 3-4 ਸਾਲ 5 ਸਾਲ ਤੋਂ ਸਾਨੂੰ ਪਸ਼ੂ ਸਿੱਟਣ ਵਾਸਤੇ ਵੀ ਕੋਈ ਜਗ੍ਹਾ ਨਹੀਂ ਹੈਗੀ ਕਿਸੇ ਪਾਸੇ। ਇਹ ਕੀ ਕੀ ਨਗਰ ਪੰਚਾਇਤ ਤੋਂ ਦੱਸੋ ਕੀ ਕਰਾਈਏ ਤੇ ਕੀ ਅਸੀਂ ਕਰਾਉਣਾ ਪੰਜਾਬ ਸਰਕਾਰ ਤੋਂ, ਜੋ ਸਾਡੀ ਕੋਈ ਜਾਇਜ਼ ਮੰਗ ਨਹੀਂ ਮੰਨੀ ਜਾ ਰਹੀ। ਐਡੇ ਵੱਡੇ ਜਿਹੜਾ ਹੈਗਾ ਇਹ ਜ਼ਿਮੀਂਦਾਰ ਭਰਾ ਹੋ ਗਏ, ਸ਼ਹਿਰ ਵਾਸੀ ਹੋ ਗਏ, ਔਰ ਜਿਹੜੇ ਆਮ ਪਬਲਿਕ ਜਿਹੜੀ ਕਿ ਜਾਂਦਾ ਵਿਚਾਰਾ ਆਪਣੇ ਕੰਮ ਕਾਰ ਵਾਸਤੇ ਹੈ, ਔਰ ਉਹਦੀ ਅਵਾਰਾ ਪਸ਼ੂਆਂ ਕਰਕੇ ਮੌਤ ਹੋ ਜਾਂਦੀ ਹੈ। ਕਿਸੇ ਦਾ ਭਾਈ ਹੁੰਦਾ, ਕਿਸੇ ਦੀ ਭੈਣ, ਕਿਸੇ ਦਾ ਕੋਈ ਘਰ ਵਾਲਾ ਹੁੰਦਾ, ਕਿਸੇ ਬੱਚਿਆਂ ਦਾ ਮਾਂ ਪਿਓ ਹੁੰਦਾ, ਔਰ ਇਹ ਅਣਹੋਣੀਆਂ ਘਟਨਾਵਾਂ ਕਰਕੇ ਇਹ ਅੱਜ ਜਿਹੜਾ ਇੱਥੇ ਐਡਾ ਵੱਡਾ ਜਿਹੜਾ ਇਹ ਅਸੀਂ ਮੰਗ ਕਰ ਰਹੇ ਪੰਜਾਬ ਸਰਕਾਰ ਤੋਂ ਤੇ ਨਗਰ ਪੰਚਾਇਤ ਸਰਦੂਲਗੜ੍ਹ ਤੋਂ ਕਿ 15 ਕਿੱਲੇ ਜ਼ਮੀਨ ਜਿਹੜੀ ਇਹ ਗਊਸ਼ਾਲਾ ਦੇ ਵਿੱਚ ਪਈ ਹੈ, ਉਹ 15 ਕਿੱਲੇ ਜ਼ਮੀਨਾਂ ਦੇ ਵਿੱਚੋਂ ਨਾਲੇ ਹੱਡਾ ਰੋੜੀ ਦਾ, ਨਾਲੇ ਇਹ ਕੋਈ ਗਊਆਂ ਢੱਠਿਆਂ ਦਾ ਕੋਈ ਹੱਲ ਨਿਕਲ ਜੇ। ਔਰ ਹੋਰ ਵੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਗਊ ਸੇਸ ਦਿੰਦੇ ਹਾਂ ਅਸੀਂ ਹਰ ਚੀਜ਼ ਪਿੱਛੇ, ਔਰ ਗਊ ਸੇਸ ਦਾ ਸਾਨੂੰ ਸਰਦੂਲਗੜ੍ਹ ਨੂੰ ਖਾਸ ਕਰਕੇ ਮਾਨਸਾ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਇਹ ਗਊ ਸੇਸ ਦਾ ਇਹ ਜਿਹੜੇ ਗਊਆਂ ਦਾ ਖਰਚਾ ਗਊਸ਼ਾਲਾ ਨੂੰ ਦਿੱਤਾ ਜਾਵੇ ਤਾਂ ਜੋ ਗਊਸ਼ਾਲਾ ਦੇ ਵਿੱਚ ਹੋਰ ਵੀ ਪਸ਼ੂ ਰੱਖ ਕੇ ਇਹਨਾਂ ਦਾ ਕੋਈ ਹੱਲ ਹੋਵੇ। ਸੋ ਇਹਨਾਂ ਕਹਿੰਦਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਭਰਾ ਨੇ ਬਹੁਤ ਵਧੀਆ ਕਿਹਾ, ਕਿਉਂਕਿ ਜਦੋਂ ਅਵਾਰਾ ਪਸ਼ੂ ਕਿਸੇ ਦੇ ਵਿੱਚ ਵੱਜਦਾ, ਹਾਦਸੇ ਦਾ ਕੋਈ ਬੰਦਾ ਸ਼ਿਕਾਰ ਹੁੰਦਾ, ਨਾ ਹੀ ਤਾਂ ਉਹ ਕੋਈ ਰਾਜਨੀਤਿਕ ਦੇਖਦਾ, ਨਾ ਹੀ ਕੋਈ ਗਰੀਬ ਅਮੀਰ ਦੇਖਦਾ ਤੇ ਨਾ ਹੀ ਕੋਈ ਵਪਾਰੀ ਤੇ ਦਿਹਾੜੀ ਨੂੰ ਦੇਖਦਾ। ਨੁਕਸਾਨ ਜਿਹੜਾ ਹੋਣਾ ਉਹ ਕਿਸੇ ਵੀ ਵਿਅਕਤੀ ਦਾ ਹੋ ਸਕਦਾ। ਤੇ ਬਾਕੀ ਆਪਣੇ ਨਾਲ ਆਮ ਆਦਮੀ ਪਾਰਟੀ ਤੋਂ ਨੇਮਚੰਦ ਚੌਧਰੀ ਜੀ ਪੁੱਜੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਇਸ ਸੰਘਰਸ਼ ਦੇ ਵਿੱਚ ਤੁਸੀਂ ਸਮਰਥਨ ਦੇਣ ਵਾਸਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਇਹ ਸਰਕਾਰ ਦਾ ਪਾਰਟ ਵੀ ਹੋ।
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਜੀ, ਜਿਹੜਾ ਇਹ ਸੰਘਰਸ਼ ਸ਼ੁਰੂ ਕੀਤਾ ਗਾ, ਇਹ ਸੰਘਰਸ਼ ਇਕੱਲੇ ਸਰਦੂਲਗੜ੍ਹ ਦਾ ਨਹੀਂ ਹੈਗਾ, ਇਹ ਸਾਰੇ ਹਿੰਦੁਸਤਾਨ ਦਾ ਸੰਘਰਸ਼ ਹੈ। ਜਿਹੜੇ ਅਵਾਰਾ ਪਸ਼ੂ ਹੈ, ਇਹ ਇਕੱਲੇ ਖੇਤੀਬਾੜੀ ਨੂੰ ਨੁਕਸਾਨ ਨਹੀਂ ਕਰਦੇ, ਨਾਲ ਨਾਲ ਮਤਲਬ ਜਿਹੜਾ ਹੈਗਾ ਜ਼ਿੰਦਗੀਆਂ ਜਿਹੜੀਆਂ ਅਨਮੋਲ ਜ਼ਿੰਦਗੀਆਂ ਜਿਹੜੀਆਂ, ਉਹਨਾਂ ਨੂੰ ਵੀ ਖਤਰੇ ਦਾ ਹੈਗਾ। ਇਹਦਾ ਕੋਈ ਨਾ ਕੋਈ ਸਰਕਾਰ ਨੂੰ ਹੱਲ ਕੱਢਣਾ ਚਾਹੀਦਾ।
ਤੁਸੀਂ ਵੀ ਸਰਕਾਰ ਦੇ ਵਿੱਚੋਂ ਤੇ ਕੀ ਇਹ ਮੈਸੇਜ ਹੈ ਜਿਹੜਾ ਸਰਕਾਰ ਤੱਕ ਪਹੁੰਚਾਓਗੇ?
ਦੇਖੋ, ਜਿੰਨੀ ਮੇਰੀ ਸਰਕਾਰ ਦੇ ਵਿੱਚ ਡਿਊਟੀ ਹੈ, ਜਿੰਨਾ ਮੇਰਾ ਰੁਤਬਾ ਹੈ, ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ।
ਬਿਲਕੁਲ ਜੀ, ਇੱਕ ਨੇਮਚੰਦ ਚੌਧਰੀ ਜੀ ਨੇ ਬਹੁਤ ਵੱਡਾ ਜਿਹੜਾ ਵਿਸ਼ਵਾਸ ਹੈ ਉਹ ਦਵਾਇਆ ਕਿ ਸਰਕਾਰ ਤੱਕ ਇਸ ਸੰਘਰਸ਼ ਦੀ ਗੱਲ ਨੂੰ ਜਿਹੜਾ ਜ਼ਰੂਰ ਪਹੁੰਚਦਾ ਕਰਨਗੇ ਤੇ ਸਾਨੂੰ ਆਸ ਹੈ ਵੀ ਇਸ ਸੰਘਰਸ਼ ਨੂੰ ਬੂਰ ਹੈ ਜਿਹੜਾ ਜ਼ਰੂਰ ਪਊਗਾ, ਕਿਤੇ ਨਾ ਕਿਤੇ ਅਵਾਰਾ ਪਸ਼ੂਆਂ ਦਾ ਜਿਹੜਾ ਹੱਲ ਹੈ ਜ਼ਰੂਰ ਹੋਊਗਾ। ਤੇ ਆਪਾਂ ਅੱਗੇ ਗੱਲ ਕਰਦੇ ਆਪਣੇ ਭੁਪਿੰਦਰ ਸਿੰਘ ਜੀ ਵਕੀਲ ਜੀ ਨੇ ਤੇ ਆਪਣੇ ਆਤਮਾ ਸਿੰਘ ਕਾਮਰੇਡ ਜੀ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਕੀ ਕਹਿਣਾ ਤੁਹਾਡਾ ਇਸ ਸੰਘਰਸ਼ ਨੂੰ ਲੈ ਕੇ?
ਸੰਘਰਸ਼ ਤਾਂ ਅਸੀਂ ਤਾਂ ਕਹੀ ਜਾਂਦੇ ਵੀ ਇਹ ਜਿਹੜਾ ਸੰਘਰਸ਼ ਸ਼ੁਰੂ ਕੀਤਾ ਸਾਰੇ ਲੋਕਾਂ ਦਾ, ਔਰ ਜਿਹੜਾ ਅੱਜ ਸ਼ਾਮ ਨੂੰ ਕੈਂਡਲ ਮਾਰਚ ਕਰਨਾ, ਉਹਦੇ 'ਚ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਦਿਨੇ ਟਾਈਮ ਨਹੀਂ ਨਿਕਲਦਾ, ਜੋ ਕਹਿੰਦੇ ਸਾਡੇ ਕੋਲੇ ਦਿਨੇ ਟਾਈਮ ਨਹੀਂ, ਇਹ ਕੈਂਡਲ ਮਾਰਚ ਅੱਜ ਸ਼ਾਮ ਨੂੰ ਹੋਣਾ। ਇਸ ਕਰਕੇ ਜਿਹੜੇ ਦਿਨੇ ਨਹੀਂ ਆ ਸਕਦੇ, ਅੱਜ ਸ਼ਾਮ ਨੂੰ 6 ਵਜੇ ਕੈਂਡਲ ਮਾਰਚ ਸ਼ੁਰੂ ਹੋਣਾ, ਉਹਦੇ ਵਿੱਚ ਸਾਰੇ ਨਗਰ ਦੇ ਲੋਕ ਹੈ ਜਿਹੜੇ, ਉਹਨਾਂ ਨੂੰ ਪਹੁੰਚਣਾ ਚਾਹੀਦਾ। ਔਰ ਕੱਲ੍ਹ ਨੂੰ ਜਿਹੜਾ ਮੁਜ਼ਾਹਰਾ ਜਥੇਬੰਦ ਕਰਨਾ, ਮੁਜ਼ਾਹਰਾ ਕਰਨਾ, ਰੋਸ ਮੁਜ਼ਾਹਰਾ, ਉਹਦੀ ਤਿਆਰੀ ਵਾਸਤੇ ਵੀ ਅੱਜ ਤੋਂ ਹੀ ਸੁਨੇਹੇ ਜਿਹੜੇ ਉਹ ਸਾਨੂੰ ਲਾਉਣੇ ਚਾਹੀਦੇ।
ਬਿਲਕੁਲ ਜੀ, ਬਿਲਕੁਲ। ਆਪਾਂ ਭੁਪਿੰਦਰ ਸਿੰਘ ਵਕੀਲ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਇਸ ਸੰਘਰਸ਼ ਦੇ ਵਿੱਚ ਸ਼ੁਰੂ ਤੋਂ ਲੈ ਕੇ ਜਿਹੜਾ ਜੁੜੇ ਹੋਏ ਆ ਤੇ ਸ਼ੁਰੂ ਤੋਂ ਲੈ ਕੇ ਇਸ ਸੰਘਰਸ਼ ਦੀ ਜਿਹੜੀ ਦੇਖ ਰੇਖ ਆ ਉਹ ਕਰ ਰਹੇ ਆ। ਇਹ ਸੰਘਰਸ਼ ਹੈ ਜਿਹੜਾ ਅੱਜ ਦੂਸਰੇ ਦਿਨ ਦੇ ਵਿੱਚ ਹੈ ਜਿਹੜਾ ਦਾਖਲ ਹੋ ਚੁੱਕਿਆ ਤੇ ਹੁਣ ਇਸ ਤੋਂ ਬਾਅਦ ਜਿਹੜੇ ਕੀ ਮੈਸੇਜ ਹੈ ਜਿਹੜਾ ਹੈਗਾ ਤੇ ਜਾਂ ਇਹ ਸੰਘਰਸ਼ ਹੈ ਹੁਣ ਕਿੱਥੋਂ ਤੱਕ ਹੈ ਜਿਹੜਾ ਪਹੁੰਚ ਚੁੱਕਿਆ?
ਇਸ ਸੰਘਰਸ਼ ਪਹਿਲੀ ਤਾਂ ਇਹੀ ਹੈ ਜੀ, ਮੈਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਵੀ ਆਪਣੇ ਜ਼ਿਲ੍ਹਾ ਪੱਧਰ ਤੇ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਭੁੱਖ ਹੜਤਾਲਾਂ ਸ਼ੁਰੂ ਕੀਤੀਆਂ ਜਾਣ ਤਾਂ ਕਿ ਸਰਕਾਰ ਦੇ ਕੰਨਾਂ 'ਚ ਜੂੰ ਸਰਕ ਸਕੇ। ਕੱਲ੍ਹ ਦੇ ਇੱਥੇ ਸਾਡੇ ਭਰਾ ਬੈਠੇ ਨੇ, ਹਜੇ ਤੱਕ ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਆ ਕੇ ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਤੁਹਾਡੀ ਸਿਹਤ ਕਿਵੇਂ ਹੈ ਜਾਂ ਤੁਹਾਡੇ ਨਾਲ ਕੀ ਹੋ ਰਿਹਾ ਹੈ। ਜਦੋਂ ਇੱਕ ਇਸ ਤਰ੍ਹਾਂ ਦੀ ਜ਼ਿੰਦਗੀਆਂ ਦੀ ਪਰਵਾਹ ਹੀ ਹੈ ਨਹੀਂ ਪ੍ਰਸ਼ਾਸਨ ਨੂੰ, ਤਾਂ ਮੈਂ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ? ਇਸੇ ਕਰਕੇ ਸਾਨੂੰ ਇਹ ਸਟੈਪ ਚੱਕਣਾ ਪਿਆ। ਹੁਣ ਅਸੀਂ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕਰਾਂਗੇ, ਜੇ ਅੱਗੇ ਜਿਵੇਂ ਜਿਵੇਂ ਸੰਘਰਸ਼ ਨੂੰ ਤੇਜ਼ ਕਰਨਾ ਪਿਆ, ਸਾਰੇ ਭਰਾਵਾਂ ਜਥੇਬੰਦੀਆਂ ਨੂੰ ਨਾਲ ਲੈ ਕੇ, ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਉਹ ਪ੍ਰਦਰਸ਼ਨ ਵੀ ਕਰਾਂਗੇ।
ਪੰਜਾਬ ਦੇ ਲੋਕਾਂ ਨੂੰ ਇਸ ਸੰਘਰਸ਼ ਨੂੰ ਲੈ ਕੇ ਕੀ ਮੈਸੇਜ ਹੈਗਾ?
ਪੰਜਾਬ ਦੇ ਅਸੀਂ ਤਾਂ ਇਹੀ ਮੈਸੇਜ ਦਿੰਦੇ ਹਾਂ ਵੀ ਤੁਸੀਂ ਜਿਹੜੇ ਹੈਗੇ ਹੋ ਸੂਝਵਾਨ ਹੋ, ਸਿਆਣੇ ਹੋ, ਤੇ ਆਪਣੇ ਆਪਣੇ ਜ਼ਿਲ੍ਹਾ ਲੈਵਲ ਤੇ ਤੁਸੀਂ ਉੱਥੇ ਜਿੰਨਾ ਵੀ ਤੁਸੀਂ ਸੰਘਰਸ਼ ਕਰ ਸਕਦੇ ਹੋ, ਅੱਜ ਕੱਲ੍ਹ ਤਾਂ ਮੀਡੀਆ ਯੁੱਗ ਹੈ, ਤੁਸੀਂ ਮੀਡੀਆ ਤੇ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਹੈ ਇਹਨੂੰ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚੇ ਤੇ ਅੱਗੇ ਆਪਾਂ ਕੀ ਕਰਨਾ ਸਾਨੂੰ ਸੁਝਾਅ ਵੀ ਦਿਓ, ਇਹ ਜ਼ਰੂਰੀ ਹੈ।
ਬਿਲਕੁਲ ਜੀ, ਇੱਕ ਤੁਹਾਨੂੰ ਸਾਡੇ ਮਾਧਿਅਮ ਰਾਹੀਂ ਦੱਸ ਦਈਏ ਕਿ ਇਹ ਬਹੁਤ ਜਿਹੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਅਖਬਾਰ ਹੈ ਜਾਂ ਨਿਊਜ਼ ਚੈਨਲਾਂ ਰਾਹੀਂ ਹੈ ਜਾਂ ਸੋਸ਼ਲ ਮੀਡੀਆ ਰਾਹੀਂ ਹੈ, ਹਰ ਇੱਕ ਅਫਸਰ ਦੇ ਜਿਹੜੇ ਆ ਦੀਵਾਰ ਦੇ ਉੱਪਰ ਹੈ ਇਹ ਖਬਰ ਹੈ ਜਿਹੜੀ ਭੁੱਖ ਹੜਤਾਲ ਦੀ ਪਹੁੰਚ ਚੁੱਕੀ ਹੈ ਕਿ ਦੋ ਸੰਘਰਸ਼ੀ ਯੋਧੇ ਜਿਹੜੇ ਭੁੱਖ ਹੜਤਾਲ ਦੇ ਵਿੱਚ ਸਰਦੂਲਗੜ੍ਹ ਦੇ ਵਿੱਚ ਬੈਠੇ ਹੋਏ ਆ। ਲੇਕਿਨ ਸ਼ਰਮ ਦੀ ਗੱਲ ਇੱਥੇ ਇਹ ਹੈ ਵੀ ਇੱਕ ਵੀ ਪ੍ਰਸ਼ਾਸਨ ਅਧਿਕਾਰੀ ਜਿਵੇਂ ਇਹਨਾਂ ਦੇ ਦੱਸਣ ਦੇ ਮੁਤਾਬਕ ਇੱਥੇ ਨਹੀਂ ਪਹੁੰਚਿਆ, ਕਿਸੇ ਨੇ ਆ ਕੇ ਸਾਰ ਨਹੀਂ ਲਈ ਤੇ ਕੋਈ ਮੈਡੀਕਲ ਸਹੂਲਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨਹੀਂ ਕੀਤੀਆਂ ਗਈਆਂ। ਅਸੀਂ ਬੇਨਤੀ ਕਰਾਂਗੇ ਇਸ ਭੁੱਖ ਹੜਤਾਲ ਦੇ ਵੱਲ ਜਿਹੜਾ ਵੱਧ ਤੋਂ ਵੱਧ ਧਿਆਨ ਹੈ ਜਿਹੜਾ ਦਿੱਤਾ ਜਾਵੇ। ਤੇ ਆਪਣੇ ਨਾਲ ਲਾਲ ਚੰਦ ਜੀ ਜੁੜੇ ਹੋਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਤੁਹਾਡਾ ਇਸ ਸੰਘਰਸ਼ ਨੂੰ ਲੈ ਕੇ ਤੇ ਕੀ ਮੈਸੇਜ ਅੱਗੇ ਹੈਗਾ?
ਸੰਘਰਸ਼ ਜਿਹੜਾ ਮੁੱਢਲੇ ਤੌਰ ਦੇ ਉੱਤੇ ਜਿਹੜੇ ਨੌਜਵਾਨਾਂ ਨੇ ਪਹਿਲ ਕਦਮੀ ਕੀਤੀ ਹੈ, ਬਹੁਤ ਹੀ ਸਲਾਹੁਣਯੋਗ ਹੈ ਤੇ ਬਹੁਤ ਹੀ ਭਖਦਾ ਮਸਲਾ ਹੈ, ਕਿਉਂਕਿ ਪਿਛਲੇ ਸਮੇਂ 'ਚ ਆਪਾਂ ਦੇਖ ਰਹੇ ਹਾਂ ਕਿ ਇਹ ਕੇਂਦਰ ਬਿੰਦੂ ਬਣਦਾ ਜਾ ਰਿਹਾ ਪੂਰੇ ਪੰਜਾਬ ਦੇ ਅੰਦਰ ਨਹੀਂ, ਪੂਰੇ ਦੇਸ਼ ਦੇ ਅੰਦਰ ਹੀ। ਮਤਲਬ ਪਸ਼ੂਆਂ ਦੇ ਨਾਲ ਜਿਹੜੀਆਂ ਮੌਤਾਂ ਸੜਕਾਂ ਤੇ ਜਿਹੜੇ ਪਸ਼ੂ ਫਿਰਦੇ ਹੈ, ਤੁਰੀ ਫਿਰਦੀ ਮੌਤ ਹੈ ਤੇ ਕਿਸੇ ਪਰਿਵਾਰ ਦੇ ਜੀਅ ਦਾ ਚਲਿਆ ਜਾਣਾ ਔਰ ਖਾਸ ਕਰਕੇ ਨੌਜਵਾਨਾਂ ਦਾ, ਤੇ ਇਹ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਵਾਪਰਦੀ ਹੈ ਤਾਂ ਉਸ ਪਰਿਵਾਰ ਨੂੰ ਨਹੀਂ ਸਗੋਂ ਸਮੁੱਚੇ ਸਮਾਜ ਵਾਸਤੇ ਬਹੁਤ ਘਾਟੇ ਵਾਲੀ ਗੱਲ ਹੈ। ਆਪਾਂ ਦੇਖਦੇ ਹਾਂ ਕਿ ਵਾਰ-ਵਾਰ ਜ਼ਿਕਰ ਹੋ ਰਿਹਾ ਹੈ ਕਿ ਬੇਸ਼ੱਕ ਰੋਜ਼ਾਨਾ ਹੀ ਮੌਤਾਂ ਹੁੰਦੀਆਂ ਨੇਗੀਆਂ, ਪਰ ਜੇ ਕੋਈ ਸੈਲੀਬ੍ਰਿਟੀ ਚਲੀ ਜਾਂਦੀ ਹੈ ਜਾਂ ਜਿਹੜਾ ਸਾਡਾ ਮੁੰਡਾ ਉਹ ਗਾਇਕ ਸੀਗਾ ਰਾਜਵੀਰ ਜਵੰਦਾ, ਉਹਦਾ ਮਤਲਬ ਚਲੇ ਜਾਣ ਤੋਂ ਇਉਂ ਲੱਗਦਾ ਵੀ ਜਿਵੇਂ ਸਾਡਾ ਕੋਈ ਆਪਦਾ ਘਰ ਦਾ ਬੱਚਾ ਚਲਿਆ ਗਿਆ ਹੋਵੇ। ਸੋ ਇਸ ਕਰਕੇ ਇਹ ਸੰਘਰਸ਼ ਜਿਹੜਾ ਹੈਗਾ, ਇਹ ਸੰਘਰਸ਼ ਬਣਦਾ। ਵੈਸੇ ਸਰਕਾਰਾਂ ਨੂੰ ਚਾਹੀਦਾ ਕਿ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਜੇ ਕਿਸੇ ਦਾ ਮਤਲਬ ਕੋਈ ਕੁੱਤਾ ਵੀ ਕੱਟ ਜੇ ਕਿਸੇ ਨੂੰ ਤੇ ਉਹਦਾ ਵੀ ਮੁਆਵਜ਼ਾ ਦੇਣਾ ਬਣਦਾ ਹੈ, ਤੇ ਇਹ ਵੀ ਜਿਹੜਾ ਮਤਲਬ ਗਊ ਸੈਸ ਦੇ ਨਾਂ ਦੇ ਉੱਤੇ ਅਰਬਾਂ ਕਰੋੜਾਂ ਰੁਪਏ ਬਣ ਰਹੇ ਆ, ਉਹ ਜਾ ਕਿੱਧਰ ਰਹੇ ਆ? ਤੇ ਇਹਨਾਂ ਦੀ ਸਾਂਭ ਸੰਭਾਲ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਮੁੱਢਲੇ ਰੂਪ ਦੇ ਵਿੱਚ ਇਹਨਾਂ ਨੂੰ ਸੜਕਾਂ ਤੇ ਆਉਣ ਕਿਉਂ ਦਿੱਤਾ ਜਾਂਦਾ ਹੈ? ਤੇ ਇਸ ਦੀ ਜਿਹੜੀ ਜ਼ਿੰਮੇਵਾਰ ਕੋਈ ਵੀ ਅਥਾਰਟੀ ਹੈ ਜਿਹੜੀ ਉਹ ਜ਼ਿੰਮੇਵਾਰ ਹੈ ਤੇ ਉਹ ਜ਼ਿੰਮੇਵਾਰੀ ਉਹਨਾਂ ਨੂੰ ਸਮਝਣੀ ਚਾਹੀਦੀ ਹੈ। ਤੇ ਇਸ ਸੰਘਰਸ਼ ਦੇ ਨਾਲ ਅਸੀਂ ਤਾਂ ਇਹੀ ਕਹਾਂਗੇ ਕਿ ਅਸੀਂ ਲੋਕਾਂ ਨੂੰ ਜਗਾਉਣਾ ਚਾਹੁੰਦੇ ਹਾਂ, ਚੇਤਨਾ ਲੋਕਾਂ ਵਿੱਚ ਪੈਦਾ ਕਰਨੀ ਚਾਹੁੰਦੇ ਹਾਂ। ਇਹ ਸੰਘਰਸ਼ ਦੇ ਨਾਲ ਹੋਰ ਪੈਦਾ ਹੋਊਗੀ। ਤੁਹਾਨੂੰ ਯਾਦ ਹੋਣਾ ਹੈ ਕਿ 2022 ਤੋਂ ਪਹਿਲਾਂ ਲਗਾਤਾਰ ਮਾਨਸਾ ਸ਼ਹਿਰ ਦੇ ਅੰਦਰ ਸਾਰੀਆਂ ਜਥੇਬੰਦੀਆਂ ਨੇ ਬਹੁਤ ਵੱਡਾ ਡੀਸੀ ਆਫਿਸ ਦੇ ਵਿੱਚ ਜਿਹੜਾ ਉਹ ਅਵਾਰਾ ਪਸ਼ੂਆਂ ਨੂੰ ਲੈ ਕੇ ਲਗਾਤਾਰ ਧਰਨਾ ਚੱਲਿਆ ਸੀ ਔਰ ਬੜਾ ਲੰਮਾ ਸਮਾਂ ਚੱਲਿਆ ਸੀ। ਪਰ ਲੋਕ ਲੜਦੇ ਤਾਂ ਹੈ, ਉਹ ਇਕੱਲੇ ਇਕੱਲੇ ਲੜ ਰਹੇ ਆ। ਇਸ ਨੂੰ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਇੱਕ ਕੇਂਦਰ ਬਣਾ ਕੇ ਲੜਨਾ ਚਾਹੀਦਾ, ਇਹਦੇ ਵਿੱਚ ਤਾਂ ਪ੍ਰਾਪਤੀ ਕੀਤੀ ਜਾ ਸਕਦੀ ਹੈ ਔਰ ਇਸ ਨੂੰ ਲੜੀਵਾਰ ਤੋਰਿਆ ਜਾਣਾ ਚਾਹੀਦਾ। ਅਸੀਂ ਇਸ ਦੇ ਹੱਕ 'ਚ ਨਹੀਂ ਕਿ ਮਤਲਬ ਕੋਈ ਭੁੱਖ ਹੜਤਾਲ ਦੇ ਨਾਲ ਜਾਂ ਕੋਈ ਮਰਨ ਵਰਤ ਨਾਲ ਸਾਡਾ ਕੋਈ ਚਲਿਆ ਜਾਵੇ। ਅਸੀਂ ਭੁੱਖੇ ਮਰ ਕੇ ਨਹੀਂ ਮਰਨਾ ਚਾਹੁੰਦੇ, ਅਸੀਂ ਲੜ ਕੇ ਮਰਨਾ ਚਾਹੁੰਦੇ ਹਾਂ। ਇਸ ਵਾਸਤੇ ਇਸ ਲੜਾਈ ਨੂੰ ਜਿੰਨਾ ਅੱਗੇ ਵਧਾ ਸਕੇ ਵਧਾਵਾਂਗੇ ਔਰ ਤੁਹਾਡਾ ਜਿਹੜਾ ਮੀਡੀਆ ਦਾ ਰੋਲ ਹੈ ਇਹਦੇ ਵਿੱਚ ਬਹੁਤ ਸਲਾਹੁਣਯੋਗ ਹੈ ਔਰ ਕੱਲ੍ਹ ਤੋਂ ਹੀ ਲੈ ਕੇ ਲਗਾਤਾਰ ਜਿਹੜਾ ਉਹ ਮੀਡੀਆ ਦੇ ਵਿੱਚ ਜਾ ਰਿਹਾ, ਸੋਸ਼ਲ ਮੀਡੀਆ ਖਾਸ ਕਰਕੇ ਜਿਹੜਾ ਸੋਸ਼ਲ ਮੀਡੀਆ, ਇਹਦਾ ਬਹੁਤ ਵੱਡਾ ਰੋਲ ਹੈ। ਤੇ ਕੋਈ ਵੀ ਘਟਨਾ ਵਾਪਰਦੀ ਹੈ ਜਾਂ ਕੋਈ ਵੀ ਸਰਕਾਰ ਜਿਹੜੇ ਲੋਕ ਵਿਰੋਧੀ ਕਦਮ ਚੁੱਕਦੀ ਹੈ ਤੇ ਉਹ ਲੋਕਾਂ ਦੇ ਵਿੱਚ ਤੁਸੀਂ ਲੈ ਕੇ ਜਾਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਬਿਲਕੁਲ। ਜਿਵੇਂ ਕਾਮਰੇਡ ਸਾਹਿਬ ਨੇ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਹੈ ਕਿ ਇਸ ਸੰਘਰਸ਼ ਨੂੰ ਜਿਹੜਾ ਆਪਾਂ ਇਕੱਠੇ ਹੋ ਕੇ ਜਿੱਤ ਸਕਦੇ ਹਾਂ ਤੇ ਇਕੱਠੇ ਹੋ ਕੇ ਹੀ ਇਸ ਸੰਘਰਸ਼ ਨੂੰ ਜਿਹੜੇ ਲੜਨ ਦੀ ਲੋੜ ਹੈ। ਤੇ ਅਸੀਂ ਮਾਧਿਅਮ ਰਾਹੀਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਇਸ ਜਿਹੜਾ ਸੰਘਰਸ਼ ਨੂੰ ਆਪਾਂ ਵੱਡਾ ਕਰੀਏ ਤੇ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਲੜੀਏ। ਤੇ ਆਪਣੇ ਕਿਸਾਨ ਯੂਨੀਅਨ ਦੇ ਆਗੂ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈਗਾ ਤੇ ਇਸ ਤੁਸੀਂ ਬਹੁਤ ਵੱਡੀਆਂ ਵੱਡੀਆਂ ਜੰਗਾਂ ਜਿਹੜੀਆਂ ਲੜੀਆਂ ਤੇ ਮੋਰਚੇ ਜਿਹੜੇ ਫਤਿਹ ਕਰਿਆ, ਤਾਂ ਇਸ ਮੋਰਚੇ ਨੂੰ ਕਿਵੇਂ ਦੇਖਦੇ ਹੋ?
ਨਾਮ ਮੇਰਾ ਅਮਰੀਕ ਸਿੰਘ ਕੋਟ ਧਰਮੂ ਜੀ, ਕਿਸਾਨ ਆਗੂ, ਜਥੇਬੰਦੀ ਪੰਜਾਬ ਕਿਸਾਨ ਯੂਨੀਅਨ ਰੁਲਦੂ ਵਾਲੀ। ਇਹ ਸੰਘਰਸ਼ ਵੀ ਜੇ ਲੋਕਾਂ ਨੇ ਪਹਿਲਾਂ ਵਾਂਗੂ ਵਿੱਢ ਲਿਆ ਤਾਂ ਜਿੱਤਿਆ ਜਾਊ ਜੀ, ਪਰ ਲੋਕਾਂ ਦਾ ਸਾਥ ਚਾਹੀਦਾ, ਲੋਕਾਂ ਦੇ ਸਾਥ ਨਾਲ ਹੀ ਸਾਰਾ ਕੁਝ ਹੁੰਦਾ ਹੈ। ਹੁਣ ਐਡਾ ਮਾੜਾ ਹਾਲ ਹੋ ਰਿਹਾ, ਸਾਡੇ ਕਿਸਾਨਾਂ ਨੇ ਬੰਦੇ ਰੱਖ ਛੱਡੇ ਨੇ, ਬੁਰੇ ਹਾਲ, ਬੈਂਕੇ ਦਿਹਾੜੇ, ਗਾਈਆਂ, ਕੁੱਤੇ, ਬਹੁਤ ਭੈੜਾ ਹਾਲ ਹੈ। ਵੀ ਇਹ ਸੰਘਰਸ਼ ਨੂੰ ਜਿੰਨਾ ਵੀ ਜ਼ੋਰ ਲਾ ਕੇ ਵਧਾਈਏ, ਵੀ ਭੁੱਖ ਹੜਤਾਲ ਨਹੀਂ, ਆਪਾਂ ਜੱਜ ਕੇ ਸੰਘਰਸ਼ ਲੜੀਏ, ਇਹਨੂੰ ਲੰਮਾ ਕਰੀਏ। ਜਿੰਨਾ ਵੀ ਲੰਮਾ ਜਾਊਗਾ, ਜਿਉਂ-ਜਿਉਂ ਲੰਮਾ ਜਾਊਗਾ, ਜਿਉਂ-ਜਿਉਂ ਇਹਨੇ ਜਿੱਤਿਆ ਜਾਣਾ। ਜਿਉਂ-ਜਿਉਂ ਵੀ ਕੋਈ ਵੀ ਚੀਜ਼ ਆ, ਸਰਕਾਰ ਨਾਂ ਦੀ ਤਾਂ ਰਹੀ ਨਹੀਂ। ਇੱਕ ਤਾਂ ਸਰਕਾਰ ਹੀ ਆ ਵਾ, ਸਰਕਾਰ ਦੇ ਨਾਂ ਦੀ ਚੀਜ਼ ਕੋਈ ਨਹੀਂ ਰਹੀ। ਕਿਤੇ ਕੁਛ ਹੋਈ ਜਾਂਦਾ, ਕਿਤੇ ਕੁਛ ਹੋਈ ਜਾਂਦਾ, ਸਾਰਾ ਕੁਛ ਹੀ ਖਤਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਬਹੁਤ ਵੱਡੇ ਵੱਡੇ ਸੰਘਰਸ਼ ਹੈ ਜਿਹੜੇ ਕਿਸਾਨਾਂ ਨੇ ਜਿੱਤਿਆ ਤੇ ਇਸ ਸੰਘਰਸ਼ ਦੇ ਵਿੱਚ ਵੀ ਕਿਸਾਨ ਹੈ ਜਿਹੜੇ ਆਸ ਹੈ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਗੇ, ਕਿਉਂਕਿ ਜਿਹੜਾ ਇਹ ਨੁਕਸਾਨ ਹੈ ਇਹ ਸਭ ਦਾ ਹੁੰਦਾ ਹੈ। ਜਿਵੇਂ ਪਹਿਲਾਂ ਦੱਸ ਕੇ ਹਟੇ ਹਾਂ, ਨਾ ਹੀ ਤਾਂ ਕੋਈ ਕਿਸਾਨ ਦੇਖਦਾ ਹੈ, ਨਾ ਹੀ ਕੋਈ ਵਪਾਰੀ ਦੇਖਦਾ, ਨਾ ਹੀ ਕੋਈ ਗਰੀਬ ਦੇਖਦਾ। ਇਹ ਜਿਹੜੇ ਅਵਾਰਾ ਪਸ਼ੂ ਹੈ ਪਤਾ ਨਹੀਂ ਕਿਸ ਨੂੰ ਆਪਣੀ ਲਪੇਟ ਦੇ ਵਿੱਚ ਹੈ ਜਿਹੜਾ ਲੈ ਲੈਣ। ਤੇ ਇਸੇ ਨਾਲ ਹੀ ਆਪਾਂ ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਫੋਲੋ ਹੈ ਜਿਹੜਾ ਜ਼ਰੂਰ ਕਰ ਲਿਓ। ਤੇ ਆਪਾਂ ਚੱਲਦੇ ਹਾਂ ਅੱਗੇ ਕਿਸੇ ਹੋਰ ਖਬਰ ਤੇ।